ਸਤਿਨਾਮ ਵਾਹਿਗੁਰੂ, ਸਤਿਨਾਮ।
ਕੱਟ ਦਿਆਂ। ਹੁਣ ਮੇਰੇ ਵਿੱਚ ਫਿਰ ਮਿਲਾ ਦਾਂਗੇ। ਇਹ ਸਦਾ ਦੀ ਨੀਂਦ ਸੌਂ ਜਾਣਗੇ। ਮਾਇਆ ਆਪਣੇ ਆਪ ਆਪਣੇ ਹੱਥ ਆ। ਮੌਕੇ ਦੀ ਸਰਕਾਰ ਨੂੰ ਦੱਸ ਕੇ।
ਉਧਰ ਜਮਾ ਖੜਿਆ ਸੀ ਖਰਾ ਇੱਥੇ। ਉਹ ਯਾਰ ਮੇਰੀ ਗੱਲ ਕੋਈ ਨਹੀਂ, ਦਰਸ਼ਨ ਹੋਏ ਵਾਹਿਗੁਰੂ।
ਆ ਬਾਈ, ਪੈਪ ਤੋਂ ਪੈਰ ਚੱਕ ਲਓ ਥੱਲਿਓ।
ਆਪਾਂ ਦੇਖਾ ਸਾਹਮਣੇ ਉਸ ਤੋਂ ਬਾਅਦ ਐ ਲਿਖਣਾ।
ਵੱਡੇ ਭਾਈ।
ਆਏ ਉਹ ਜਾਣੈ ਜਿਸ ਹੋ ਖਾਏ, ਆਪੇ ਜਾਣੈ ਆਪੇ ਦੇ।
ਜਾਤ ਵਿਚਾਰੇ ਏਤੇ ਭਈ ਕੋ ਕਹਾ ਭਈ ਭੂਪਤ ਅੰਤ ਭਵਨ ਲਾਗੇ ਹੀ ਪਾਏ ਉਦਾਰੇ। ਗੀਤ ਫਿਰੈ ਸਭ ਦੇਸ ਦਿਸਾਨ ਕੋ ਬਾਜ ਧੂੜ ਮ੍ਰਿਦੰਗ ਨਗਾਰੇ। ਗੁੰਜਤ ਪੂਰਬ ਜਾਣ ਕੇ ਸੁੰਦਰ ਹਿੰਸਤ ਹੀ ਹੈ ਰਾਜ ਹਜ਼ਾਰੇ। ਭੂਤ ਭਵੇਖ ਭਵਾਨ ਕੇ ਭੂਪਤ। ਸੁਧ ਸੁ ਬਹਾਦਰ ਸੁਧ ਬਾਹਾ ਸੋ ਸਾਸ ਮਹਾ ਦੁਰਜਨ ਗਲੇਂਗੇ। ਭਾਰੀ ਵਿਮਾਨ ਭਰੇ ਮਨ ਮੈਂ ਕਰ ਪਰਬਤ ਪੰਖ ਹੱਲੇ ਨਾ ਹੱਲੇਂਗੇ। ਤੋਰ ਰੀਨ ਮਰੋਰ ਵਾਸਣ ਮਾਤੇ ਪਤੰਗਰ।
ਤੂੰ ਹੀ ਹੈ ਮਾਤ ਪਿਤਾ ਗੁਰ ਤੂੰ ਹੀ ਹੈ, ਤੂੰ ਹੀ ਹੈ ਪੋਖਣਹਾਰ ਵਸਈਐ, ਤੇਰੋ ਈਮਾਨ ਅਰ ਦਾਨ।
ਆਉਂਦਿਆਂ ਰਾਤ ਲੰਘੀ, 12 ਪੋਹ ਚੜ੍ਹਿਆ, ਕਚਹਿਰੀ 'ਚ ਪੇਸ਼ੀ, ਉਹੀ ਸ਼ਰਤਾਂ, ਉਹੀ ਵਾਅਦੇ, ਉਹੀ ਲਾਲਚ, ਉਹੀ ਡਰਾਵੇ, ਨਹੀਂ ਝੁਕੇ। ਸੁੱਚਾ ਨੰਦ ਨੇ, ਨਾਜ਼ਮ ਵਜ਼ੀਰ ਖਾਂ ਨੇ ਜ਼ੋਰ ਪਾਇਆ ਇਹਨਾਂ ਦੇ ਕਤਲ ਲਈ। ਕਾਜ਼ੀ ਕੋਲੋਂ ਫਤਵਾ ਜਾਰੀ ਕਰਾਇਆ। ਸ਼ਰ੍ਹਾ ਵਿੱਚ ਅੰਨ੍ਹੇ ਕਾਜ਼ੀ ਨੇ ਹੁਕਮ ਕੀਤਾ, ਕੱਲ੍ਹ 13 ਪੋਹ ਨੂੰ ਨੀਹਾਂ ਵਿੱਚ ਚਿਣ ਦਿੱਤੇ ਜਾਣਗੇ। ਸ਼ੇਰ ਮੁਹੰਮਦ ਖਾਂ, ਖਿਜਰ ਖਾਂ, ਮਲੇਰਕੋਟਲੇ ਵਾਲੇ ਨਵਾਬ, ਉਹਨਾਂ ਨੂੰ ਵਜ਼ੀਰ ਖਾਂ ਕਹਿੰਦਾ, ਕਤਲ ਦੀ ਸਜ਼ਾ ਹੋ ਗਈ ਹੈ, ਪਹਿਲਾ ਮੌਕਾ ਤੁਹਾਨੂੰ, ਤੁਹਾਡੇ ਭਾਈ ਨਾਹਰ ਖਾਂ ਨੂੰ ਗੁਰੂ ਗੋਬਿੰਦ ਸਿੰਘ ਨੇ ਚਮਕੌਰ ਦੀ ਗੜ੍ਹੀ ਮਾਰਿਆ ਸੀ, ਬਦਲਾ ਲੈ ਲਓ। ਸ਼ੇਰ ਮੁਹੰਮਦ ਨਹਿ ਗਨੀ ਬੋਲਿਓ ਸੀਸ ਹਿਲਾਏ, ਹਮ ਮਾਰੇ ਸ਼ੀਰ ਖੋਰਿਆਂ ਜੰਗ ਮੇ ਔਜਸ ਆਏ। ਸ਼ੀਰ ਖੋਰੇ ਬਾਲਕ ਨੇ, ਦੁੱਧ ਵਰਗੀਆਂ ਦੰਦੀਆਂ ਨੇ ਇਹਨਾਂ ਦੀਆਂ, ਕਿਉਂ ਮਾਰੀਏ? ਇਹ ਪਾਪ ਹੈ, ਧਰਮ ਆਗਿਆ ਨਹੀਂ ਦਿੰਦਾ ਅਤਿਆਚਾਰ ਦੀ। ਵੱਡੇ ਹੋਣਗੇ, ਮੈਦਾਨੇ ਜੰਗ 'ਚ ਟੱਕਰਾਂਗੇ, ਇਹਨਾਂ ਦੇ ਬਾਪ ਗੁਰੂ ਗੋਬਿੰਦ ਸਿੰਘ ਤੋਂ ਬਦਲਾ ਲਵਾਂਗੇ ਭਾਈ ਨਾਹਰ ਖਾਂ ਦਾ, ਇਹਨਾਂ ਨੂੰ ਨਹੀਂ ਕੁਝ ਕਹਿਣਾ, ਇਹਨਾਂ ਨੂੰ ਛੱਡ ਦਿਓ। ਉੱਥੇ ਕੌਣ ਸੁਣਦਾ ਹੈ?
ਸੁਣਵਾਈ ਨਾ ਹੋਈ। ਕਚਹਿਰੀ ਵਿਚਲੇ ਕੁਝ ਆਗੂ ਕਹਿੰਦੇ ਜੀ ਇਹਨਾਂ ਨੂੰ ਘੱਲੋ ਇਹਨਾਂ ਦੀ ਦਾਦੀ ਕੋਲ ਤੇ ਦਾਦੀ ਨੂੰ ਇਹ ਸਮਝਾ ਦਿਓ ਵੀ ਗੁਰੂ ਗੋਬਿੰਦ ਸਿੰਘ ਦੇ ਘਰ ਦੇ 4 ਚਿਰਾਗ ਸਨ, 2 ਬੁਝ ਗਏ ਚਮਕੌਰ ਦੀ ਗੜੀ, 2 ਕੱਲ੍ਹ 13 ਪੋਹ ਨੂੰ ਸਰਹੰਦ ਦੀਆਂ ਨੀਆਂ ਵਿੱਚ ਬੁਝਣੇ ਨੇ। ਗੁਰੂ ਗੋਬਿੰਦ ਸਿੰਘ ਦੀ ਕੁੱਲ ਦਾ ਨਾਮੋ ਨਿਸ਼ਾਨ ਮਿਟ ਜਾਣਾ ਦੁਨੀਆ ਤੋਂ। ਸੁੱਖਣਾ ਸੁੱਖ ਸੁੱਖ ਕੇ ਲੋਕ ਪੁੱਤ ਮੰਗਦੇ ਨੇ, ਕਿਉਂ ਹੱਥੀਂ ਇਹ ਦੀਵੇ ਬੁਝਾ ਰਹੇ ਹੋ? ਇਹਨਾਂ ਨੂੰ ਸਮਝਾਓ, ਦੀਨੇ ਇਸਲਾਮ ਵਿੱਚ ਆ ਜਾਣ, ਗੁਰੂ ਗੋਬਿੰਦ ਸਿੰਘ ਦੀ ਕੁੱਲ ਬਚ ਜਾਵੇਗੀ। ਮਾਤਾ ਗੁਜਰੀ ਕੋਲ ਸਾਹਿਬਜ਼ਾਦੇ ਗਏ, ਮਨਾਂ ਮੂੰਹੀਂ ਪਿਆਰ ਕੀਤਾ ਤੇ ਪੁੱਛਿਆ, ਬੱਚਿਓ ਅੱਜ ਕੀ ਹੋਇਆ? ਕਹਿੰਦੇ ਮਾਂ ਇਮਤਿਹਾਨ ਚੋਂ ਤੇ ਸੁਰਖਰੂ ਹੋ ਗਏ ਆ, ਪਰ ਅੱਜ ਅਖੀਰਲੀ ਰਾਤ ਹੈ ਤੇਰੀ ਗੋਦ ਵਿੱਚ, ਕੱਲ੍ਹ ਨਹੀਂ ਆਵਾਂਗੇ, ਕੱਲ੍ਹ ਨੀਆਂ 'ਚ ਚਿਣ ਦੇਣਾ ਹੈ। ਸੋਦਰ ਦਾ ਜਾਪ, ਸੰਧਿਆ ਦਾ ਨਿਤਨੇਮ ਹੋਇਆ, ਰਾਤ ਸਾਖੀਆਂ ਵਿੱਚ ਲੰਘੀ।
ਜਮੀ ਸੌਖਾ ਬਈ ਇਹ ਲਾਉਣਾ ਤੇ ਇਕੱਠਾ ਕਰਨਾ। ਇਹਦਾ ਉੱਪਰਲਾ ਪਹਿਲਾਂ ਅਸੀਂ ਲਾਹ ਕੇ ਧਰਤਾ ਸੀ ਤੇ ਆਹ ਨੀਚੇ ਵਾਲਾ ਉੱਪਰਲਾ ਕਵਰ ਪਹਿਲਾਂ ਲਾਤਾ ਸੀ। ਬਸ ਆਹ ਰੋ ਪਾਈਪਾਂ ਜਿਹੀਆਂ ਨੇ ਇਕੱਠੀਆਂ ਕਰੋ, ਬਸ ਹੋ ਗਿਆ ਇਕੱਠਾ। ਬਹੁਤ ਸੌਖਾ ਕੰਮ ਆ। ਤੇ ਹੁਣ ਚੱਲਦੇ ਆਪਾਂ ਇਹਨੂੰ ਕਰਕੇ ਪੈਕ, ਬੰਦਿਆਂ ਨੂੰ ਮਿਲ ਕੇ। ਤੇ ਆਪਣੀਆਂ ਜੀਪਾਂ ਖੜੀਆਂ ਨੇ, ਇੱਕ ਆਹ ਜੀਪ ਖੜੀ ਆ ਕੋਬਰਾਂ ਦੀ, ਇੱਕ ਆਹ ਖੜੀ ਆ ਤੇ ਇੱਕ ਆਪਣੇ ਵਾਲੀ ਖੜੀ ਆ, ਇੱਕ ਉਹ ਖੜੀ ਆ ਜੀਪਾਂ। ਤੇ ਆਪਾਂ ਤਰੀਕ 27 ਨੂੰ ਪਿੰਡ ਪਹੁੰਚ ਗਏ ਫਤਿਹਗੜ੍ਹ ਸਾਹਿਬ ਤੋਂ, ਤੇ ਰੋਬਿਨ ਹੋਣੀ ਚਲੇ ਗਏ ਅੱਗੇ ਅਨੰਦਪੁਰ ਸਾਹਿਬ। ਤੇ ਆ ਉਹਨਾਂ ਦੀ ਕਲਿੱਪ ਆ। ਤੇ ਇੱਕ ਦੋ ਜੀਪਾਂ ਤੇ ਇੱਕ ਜਿਪਸੀ ਲੈ ਕੇ ਚਲੇ ਗਏ। ਤੇ ਆਪਾਂ ਇੱਥੇ ਹੀ ਕਰਦੇ ਹਾਂ ਅੱਜ ਦੇ ਆਪਣੇ ਇਸ ਬਲੌਗ ਦੀ ਸਮਾਪਤੀ। ਸਤਿ ਸ਼੍ਰੀ ਅਕਾਲ ਜੀ।